ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਦੇ ਵਿੱਚ ਨਾ ਹੋਵੇ। ਤੇ ਸਵੇਰ ਦੇ 8 ਵੱਜ ਗਏ, ਉੱਠੇ ਆ, ਚਾਹ ਪਾਣੀ ਪੀਂਦੇ ਆ, ਹੱਥ ਮੂੰਹ ਧੋ ਕੇ। ਠੰਡ ਬਹੁਤ ਆ, ਰਜਾਈ ਚੋਂ ਨਿਕਲਣ ਨੂੰ ਜੀਅ ਨਹੀਂ ਕਰਦਾ। ਫਿਰ ਰਜਾਈ 'ਚ ਬੈਠਦੇ ਆ, ਕਿਉਂਕਿ ਕੰਮ ਕਾਰ ਤਾਂ ਹਜੇ ਕੋਈ ਹੈ ਨਹੀਂ ਕੋਲ। ਕੱਲ੍ਹ ਨੂੰ ਜਾਣਾ ਕਿਤੇ, ਅੱਜ ਜਾਣਾ ਸੀਗਾ, ਲੇਟ ਉੱਠਣ ਕਰਕੇ ਨਹੀਂ ਜਾ ਹੋਇਆ, ਹੁਣ ਕੱਲ੍ਹ ਨੂੰ ਜਾਵਾਂਗੇ ਤੇ ਤੁਹਾਨੂੰ ਦਿਖਾਊਂਗਾ ਵੀ ਕਿੱਥੇ ਗਏ ਸੀ, ਕੀ ਕਰਨ ਗਏ ਸੀਗੇ। ਆਪਦੇ ਇਸ ਵੀਰ ਦਾ ਸਾਥ ਦੇਣ ਲਈ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਰਿਹਾ ਦੁਨੀਆ 'ਚ ਮੇਰਾ। ਕਿਰਪਾ ਕਰਕੇ ਆਪਦੇ ਇਸ ਭਰਾ ਨੂੰ ਜਿੰਦਾ ਰਹਿਣ ਦਾ ਮਕਸਦ ਦੇ ਦਿਓ। ਸਾਰਿਆਂ ਨੇ ਸਾਥ ਛੱਡਿਆ ਹੋਇਆ ਤੇ ਮੇਰਾ ਪਰਮਾਤਮਾ ਦੇ ਉੱਤੇ ਤੇ ਤੁਹਾਡੇ ਉੱਪਰ, ਪੰਜਾਬੀ ਭਰਾਵਾਂ ਉੱਪਰ, ਜਿਨ੍ਹਾਂ ਨਾਲ ਗੱਲਾਂ ਕਰਕੇ ਮੈਂ ਦਿਲ ਹੌਲਾ ਕਰ ਲੈਂਦਾ, ਪੂਰਾ ਵਿਸ਼ਵਾਸ ਆ ਕਿ ਤੁਸੀਂ ਮੇਰਾ ਸਾਥ ਜ਼ਰੂਰ ਦਿਓਗੇ। ਕਿਰਪਾ ਕਰਕੇ ਸਾਥ ਦਿਓ ਆਪਦੇ ਇਸ ਵੀਰ ਦਾ, ਜ਼ਰੂਰਤ ਆ ਤੁਹਾਡੀ ਪੰਜਾਬੀ ਨੂੰ। ਤੇ ਮੈਂ ਪੰਜਾਬ ਲਈ ਮਰਨ ਨੂੰ ਵੀ ਤਿਆਰ ਹਾਂ, ਪੰਜਾਬੀਆਂ ਲਈ ਮਰਨ ਨੂੰ ਤਿਆਰ ਹਾਂ ਤੇ ਪੰਜਾਬ ਨੂੰ ਬਚਾਉਣ ਲਈ ਤਿਆਰ ਹਾਂ, ਫਾਂਸੀ ਚੜ੍ਹਨ ਲਈ ਤਿਆਰ ਹਾਂ, ਚਾਹੇ ਉਹਦੇ ਬਦਲੇ ਕੁਛ ਵੀ ਹੋ ਜਾਵੇ, ਮਤਲਬ ਮੇਰਾ ਪੰਜਾਬ ਬਚਿਆ ਰਹਿ ਜਾਵੇ। ਮੇਰੇ ਚੈਨਲ ਦਾ ਨਾਮ ਆ Punjab de pind 2। ਦੂਸਰਾ ਚੈਨਲ ਹੈ ਸੁਖਜੀਤ ਸਿੰਘ ਖੁਸ਼ੀ ਬਲੌਗਰ ਤੇ ਇੱਕ ਚੈਨਲ ਆ ਪੰਜਾਬੀ ਹੋਣ ਦਾ ਮਾਣ। ਕਿਰਪਾ ਕਰਕੇ ਸਰਚ ਕਰਕੇ ਦੇਖੋ, ਕੋਈ ਗਲਤ ਵੀਡੀਓ ਨਹੀਂ। ਜੋ ਕੁਛ ਮੇਰੇ ਨਾਲ ਧੱਕਾ ਹੋ ਰਿਹਾ ਉਹ ਵੀਡੀਓ ਪਾਉਣਾ ਤੇ ਪੰਜਾਬ 'ਚ ਕੀ ਹੋ ਰਿਹਾ ਉਹ ਵੀਡੀਓ ਪਾਉਣਾ। ਕਿਰਪਾ ਕਰਕੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪਿੰਡਾਂ ਵਾਲਿਆਂ ਤੱਕ ਅਤੇ ਬਾਹਰਲੇ ਲੋਕਾਂ ਤੱਕ ਪਤਾ ਲੱਗ ਸਕੇ ਕਿ ਪੰਜਾਬ 'ਚ ਕੀ ਹੋ ਰਿਹਾ ਘਰ ਬੈਠੇ ਬੈਠੇ। 11 ਵੱਜ ਗਏ, ਰਜਾਈ ਚੋਂ ਨਿਕਲ ਹੀ ਨਹੀਂ ਹੁੰਦਾ, ਮਸਾਂ ਨਿਕਲ ਕੇ ਆਇਆ। ਮੈਂ ਕਿਹਾ ਥੋੜ੍ਹਾ ਜਿਹਾ ਸੂਰਜ ਤੇ ਇਹ ਦਿਖਿਆ ਸੀ, ਮਾੜੀ ਮੋਟੀ ਧੁੱਪ ਲਵਾ ਲਈਏ ਉੱਪਰ ਜਾ ਕੇ, ਪਰ ਕਿੱਥੇ, 4-5 ਦਿਨ ਹੋ ਗਏ ਸੂਰਜ ਨੂੰ ਨਿਕਲੇ ਨੂੰ। ਹੱਡ ਪੈਰ ਤਾਂ ਧੁੱਪ 'ਚ ਹੀ ਖੁੱਲ੍ਹਦੇ ਆ। ਮਨੀ ਉੱਪਰ ਗਈ ਸੀ, ਮੈਂ ਕਿਹਾ ਆਪਾਂ ਵੀ ਗੇੜਾ ਕੱਢ ਆਈਏ। ਆਹ ਸਾਡਾ ਸੋਫਾ ਦੇਖੋ। ਬਰਬਾਦ ਕੀਤਾ ਹੋਇਆ ਸਾਡੀ ਮਾਂ ਨੇ। ਭਈਏ ਅੱਗ ਸੇਕ ਰਹੇ ਨੇ, ਭਈਆ ਰਾਣੀਆਂ।
ਸਾਡਾ ਪਿੰਡ ਹੁੰਦਾ ਸੀ ਹਰਿਆ ਭਰਿਆ, ਇਹ ਦੇਖੋ ਅੱਜ ਚਾਰੇ ਪਾਸੇ ਕੁਆਟਰ ਹੀ ਕੁਆਟਰ ਨੇ। ਆਹ ਦੇਖੋ ਕੁਆਟਰ, ਆਹ ਪਿੱਛੇ ਵੀ ਕੁਆਟਰ, ਉੱਪਰ ਕੁਆਟਰ। ਆਹ ਜੀਟੀ ਰੋਡ ਆ, ਗੁਰਦੁਆਰਾ ਸਾਹਿਬ ਆ, ਸਰਕਾਰੀ ਸਕੂਲ ਆ। ਤੇ ਜਿਹੜੇ ਸਾਡੇ ਕੌਂਸਲਰ ਜਿੱਤੇ ਆ, ਤਿਰੰਗਾ ਝੰਡਾ ਸਾਹਮਣੇ, ਇੱਕ ਟਾਵਰ ਜਿਹਾ ਨਹੀਂ ਦਿੰਦਾ ਤੁਹਾਨੂੰ ਮੋਬਾਈਲ ਵਾਲਾ, ਉਹਦੇ ਨਾਲ ਇੱਕ ਤਿਰੰਗਾ ਝੰਡਾ ਕੋਠੇ 'ਤੇ ਲੱਗਿਆ ਹੋਇਆ। ਉਹ ਸਾਡੇ ਗਰਚਿਆਂ 'ਚੋਂ ਐਤਕੀ ਕੌਂਸਲਰ ਬਣਿਆ ਅਤੇ ਜਿੱਤਿਆ। ਅਤੇ ਇੱਕ ਪ੍ਰਵਾਸੀ ਖੜ੍ਹਾ ਸੀ, ਉਹਨੇ ਵੀ 1.5 ਕਰੋੜ ਰੁਪਈਆ ਖਰਚ ਕਰਤਾ ਵੋਟਾਂ 'ਤੇ, ਪਰ ਬਚਾਅ ਹੋ ਗਿਆ ਵੀ ਪ੍ਰਵਾਸੀ ਨੂੰ ਸੀਟ ਨਹੀਂ ਮਿਲੀ, ਨਹੀਂ ਤਾਂ ਹੁਣ ਇਹ ਡਰਦੇ ਨਹੀਂ ਗੇ ਪੰਜਾਬੀਆਂ ਤੋਂ। ਇਹਨਾਂ ਦੇ ਹੌਸਲੇ ਹੋਰ ਬੁਲੰਦ ਹੋ ਜਾਣੇ ਸੀਗੇ ਜੇ ਪ੍ਰਵਾਸੀ ਜਿੱਤ ਜਾਂਦਾ, ਅਤੇ ਅਸੀਂ ਛੇਤੀ ਤੋਂ ਛੇਤੀ ਚਲੇ ਜਾਣਾ ਸੀ ਢੰਡਾਰੀ ਛੱਡ ਕੇ। ਹੁਣ ਆਰਾਮ ਨਾਲ ਇੱਕ ਅੱਧੇ ਸਾਲ 'ਚ ਅਸੀਂ ਜਾਣ ਦੀ ਤਿਆਰੀ ਕਰਾਂਗੇ ਅਤੇ ਰਵਾਂਗੇ ਉੱਥੇ, ਦੁਕਾਨ ਪੈਲ ਕਰਾਂਗੇ। ਜਿਹੜੀ ਚੀਜ਼ ਨੂੰ ਮੈਂ ਸਾਰੀ ਜ਼ਿੰਦਗੀ ਦੁਕਾਨ ਨੂੰ ਦੇਤੀ, ਉਹਨੂੰ ਐਂਡ ਤੱਕ ਰੱਖੂੰਗਾ, ਛੱਡਦਾ ਨਹੀਂ। ਜਿੱਦਣ ਮੌਤ ਆ ਗਈ ਉਦਣ ਤੱਕ ਕਹਿਣਾ ਹੀ ਕੀ ਆ। ਸਾਹਮਣੇ ਬੂਟੇ ਲੱਗੇ ਹੋਏ ਨੇ ਆਪਣੇ ਕਿੰਨੂ, ਦੇਖੋ ਬੂਟਿਆਂ 'ਤੇ ਕਿੰਨੇ ਲੱਗੇ ਹੋਏ ਨੇ। ਇਹ ਸਾਰੇ ਭਈਏ ਤੋੜ ਦਿੰਦੇ ਆ, ਖਾ ਲੈਂਦੇ ਆ, ਪਿੱਛੇ ਕਿਰਾਏਦਾਰ ਰਹਿੰਦੇ ਆ ਆਪਣੇ। ਅਤੇ ਇੱਕ ਅਮਰੂਦਾਂ ਦਾ ਬੂਟਾ ਵੀ ਆ, ਉਹਨੂੰ ਅਮਰੂਦ ਲੱਗੇ ਹੋਏ ਨੇ, ਉਹ ਵੀ ਕਿਰਾਏਦਾਰ ਹੀ ਖਾਂਦੇ ਨੇ। ਆਹ ਪਿਛਲੇ ਪਾਸੇ ਸਾਡੀਆਂ ਮੱਝਾਂ ਹੁੰਦੀਆਂ ਸੀਗੀਆਂ, ਜਿਹੜਾ ਹੁਣ ਇੱਥੇ ਸਾਡੀ ਖੇਤੀ ਘੱਟ ਹੈ ਨਹੀਂ ਗੀ, ਵਿੱਘਾ ਕੁ ਬਚਿਆ, ਬਾਕੀ ਤਾਂ ਬਾਹਰ ਲੈ ਲਈ। ਅਤੇ ਆਹ ਮੱਝਾਂ ਵਾਲੇ 'ਚ ਅਸੀਂ ਕੁਆਟਰ ਬਣਾ ਤੇ 6 ਕਿਰਾਏਦਾਰ ਚਾੜ੍ਹ ਤੇ, ਇਹਨਾਂ ਦਾ ਜਿਹੜਾ ਕਿਰਾਇਆ ਆਉਂਦਾ ਉਹੀ ਦੁੱਧ ਵਾਲੇ ਨੂੰ ਦੇ ਦੇਈਦਾ, ਬਿੱਲ ਬੁੱਲ ਭਰਾ ਲਈਦਾ। ਅਤੇ ਉਹ ਜਿੱਥੇ ਜਵਾਕ ਖੇਡਦੇ ਨੇ ਉਹ ਵੀ ਕੁਆਟਰ ਆਪਣੇ ਨੇ। ਉੱਧਰ ਜਿੰਮ ਆ, ਜਿੰਮ ਦੇ ਕੋਲ ਵੀ ਆਪਣੇ ਨੇ। ਇੱਧਰ ਪ੍ਰਾਇਮਰੀ ਸਕੂਲ ਕੋਲ ਵੀ ਆਪਦੇ ਨੇ। ਅਤੇ ਉਹ ਸਾਹਮਣੇ ਗਰਚਾ, BS Garcha ਲਿਖਿਆ ਹੋਇਆ, ਉਹ ਵੀ ਆਪਣਾ ਹੀ ਹੈ। ਅਤੇ ਇੱਧਰ ਮੇਰੀ ਦੁਕਾਨ ਹੁੰਦੀ ਸੀਗੀ ਇੱਧਰਲੇ ਪਾਸੇ, ਉੱਥੇ ਵੀ ਆਪਣੀ ਹੈ। ਅਤੇ ਆਹ ਦੇਖੋ, ਆਹ ਜਿਹੜੇ ਤਿੰਨ ਬਿਲਡਿੰਗ ਵਾਲਾ ਸਕੂਲ ਬਣਾਇਆ ਹੋਇਆ ਪੀਲੇ ਜਿਹੇ ਰੰਗ ਦਾ, ਪ੍ਰਵਾਸੀ ਸਾਡੇ ਕਿਰਾਏ 'ਤੇ ਰਹਿੰਦਾ ਸੀ 20 ਸਾਲ 25 ਸਾਲ ਪਹਿਲਾਂ, ਅੱਜ ਦੇਖ ਲਓ।
ਜਿਹਨੇ ਕੰਮ ਕਰਨਾ, ਉਹਨੇ ਪੰਜਾਬ 'ਚ ਹੀ ਕਾਮਯਾਬ ਹੋ ਜਾਣਾ, ਬਾਹਰ ਜਾਣ ਦੀ ਲੋੜ ਨਹੀਂ ਵੀਰੋ। ਪਰ ਜੇ ਪੰਜਾਬ ਤੁਸੀਂ ਪ੍ਰਵਾਸੀਆਂ ਦੇ ਹੱਥ ਦੇ ਕੇ ਜਾਓਗੇ ਤਾਂ ਮੁੜ ਕੇ ਤੁਹਾਨੂੰ ਪੰਜਾਬ ਨਹੀਂ, ਬਿਹਾਰ ਦਿਖੂਗਾ। ਕਿਰਪਾ ਕਰਕੇ ਇਕੱਠੇ ਹੋਵੋ। 2-3 ਸਾਲ ਨੇ ਆਪਣੇ ਕੋਲ ਇੱਕ ਝੰਡੇ ਥੱਲੇ ਇਕੱਠੇ ਹੋਣ ਲਈ, ਉਹ ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ ਹੋਵੇ, ਪੰਜਾਬੀ ਮਾਂ ਬੋਲੀ ਭਾਸ਼ਾ ਹੋਵੇ ਉਹਨਾਂ ਦੀ, ਅਤੇ ਉਹ ਪੰਜਾਬ ਦੇ ਹੱਕਦਾਰ ਨੇ। ਪ੍ਰਵਾਸੀਆਂ ਨੂੰ ਮੈਂ ਗਲਤ ਨਹੀਂ ਕਹਿੰਦਾ, ਸਿਰਫ ਇਸ ਕਰਕੇ ਕਹਿ ਰਿਹਾ ਵੀ ਪੰਜਾਬ ਕੋਲ ਖੇਤੀ ਦੀ ਜ਼ਮੀਨ, ਖੇਤੀ ਪ੍ਰਧਾਨ ਸੂਬਾ ਸੀਗਾ, ਜਿਹਦੇ ਕੋਲ ਹੁਣ ਖੇਤੀ ਦੀ ਜ਼ਮੀਨ ਬਹੁਤ ਘੱਟ ਬਚੀ ਆ। ਹਜ਼ਾਰਾਂ ਕਿੱਲੇ ਡੇਲੀ ਪ੍ਰਵਾਸੀ ਖਰੀਦ ਰਹੇ ਨੇ ਅਤੇ ਬਹੁਤ ਘੱਟ ਜ਼ਮੀਨ ਬਚੀ ਆ। ਇਸ ਲਈ ਮੈਂ ਗਲਤ ਨਹੀਂ ਕਹਿੰਦਾ, ਪਰ ਇੱਥੇ ਰਜਿਸਟਰੀਆਂ ਬੰਦ ਕਰਾਉਣੀਆਂ ਪੈਣੀਆਂ ਨੇ ਆਪਾਂ ਨੂੰ 1-2 ਸਾਲਾਂ ਦੇ ਵਿੱਚ ਖੜ੍ਹੇ ਹੋ ਕੇ ਪੰਜਾਬੀਆਂ ਨੂੰ, ਤਾਂ ਜੋ ਬਾਹਰਲਾ ਕੋਈ ਇੱਥੇ ਆ ਕੇ ਪਲਾਟ ਨਾ ਲੈ ਸਕੇ। ਅਤੇ ਆਪਣੀ ਜ਼ਮੀਨ ਖਤਮ ਹੋ ਰਹੀ ਹੈ ਖੇਤੀ ਵਾਲੀ, ਨਹੀਂ ਤਾਂ ਇੰਡੀਆ ਭੁੱਖਾ ਮਰ ਜੂ ਜੇ ਪੰਜਾਬ 'ਚੋਂ ਖੇਤੀ ਖਤਮ ਹੋ ਗਈ। ਅਤੇ ਇੰਡੀਆ ਦੇ ਕਰਕੇ ਹੀ ਮੈਂ ਕਹਿ ਰਿਹਾ ਬਈ ਪ੍ਰਵਾਸੀਆਂ ਨੂੰ ਆਪਦੇ ਯੂਪੀ ਬਿਹਾਰ 'ਚ ਆਪਦੇ ਘਰਾਂ ਵੱਲ ਜਗ੍ਹਾ ਲੈ ਕੇ ਰਹਿਣਾ ਚਾਹੀਦਾ ਅਤੇ ਇੱਥੇ ਰਜਿਸਟਰੀਆਂ ਨਹੀਂ ਹੋਣੀਆਂ ਚਾਹੀਦੀਆਂ, ਵੋਟਾਂ ਨਹੀਂ ਬਣਨੀਆਂ ਚਾਹੀਦੀਆਂ, ਆਧਾਰ ਕਾਰਡ ਨਹੀਂ ਬਣਨਾ ਚਾਹੀਦਾ ਇਹਨਾਂ ਦਾ। ਜੇ ਇਹ 1-2 ਸਾਲ ਦੇ ਵਿੱਚ ਇਹ ਕੰਮ ਹੋ ਗਿਆ, ਠੀਕ ਹੈ, ਨਹੀਂ ਤਾਂ ਫਿਰ ਮੇਰੀ ਗੱਲ ਯਾਦ ਰੱਖਿਓ, 25-30 ਸਾਲ ਤੱਕ ਮੈਂ ਪਤਾ ਨਹੀਂ ਜਿਉਣਾ ਕਿ ਨਹੀਂ। ਜੇ ਤੁਸੀਂ ਜਿਉਂਦੇ ਰਹੇ, ਯਾਦ ਰੱਖਿਓ ਵੀ ਇੱਕ ਬੰਦਾ ਕਹਿੰਦਾ ਹੁੰਦਾ ਸੀ ਵੀ ਪੰਜਾਬ ਖਤਮ ਹੋ ਰਿਹਾ, ਸੋ ਖਤਮ ਹੋ ਗਿਆ। ਕਿਉਂਕਿ ਕੌਂਸਲਰ ਐਤਕੀ ਸਾਡੇ ਪਿੰਡ 'ਚੋਂ ਖੜ੍ਹਾ ਸੀ, ਲੁਧਿਆਣੇ 'ਚ ਆਲਰੇਡੀ 3-4 ਕੌਂਸਲਰ ਹੈਗੇ ਨੇ ਜਿਹੜੇ ਚੱਲਦੇ ਨੇ, ਅਤੇ ਇੱਕ ਸਰਪੰਚ ਆ ਲੁਧਿਆਣੇ 'ਚ ਪਿੰਡ 'ਚ ਪ੍ਰਵਾਸੀ, ਅਤੇ 3-4 ਕੌਂਸਲਰ ਪ੍ਰਵਾਸੀ ਬਣੇ ਹੋਏ ਨੇ ਲੁਧਿਆਣੇ। ਸਾਡੇ ਵੀ ਖੜ੍ਹਾ ਸੀ ਐਤਕੀ, ਪਰ ਬਚਾਅ ਹੋ ਗਿਆ। ਸਾਡੇ ਵਿਹੜੇ ਵਾਲਿਆਂ ਨੇ ਏਕਾ ਕਰ ਲਿਆ ਸੀਗਾ ਵੀ ਕਿਸੇ ਹੋਰ ਨੂੰ ਵੋਟ ਪਾਓਗੇ, ਉਹ ਤੁਹਾਡਾ ਪਿੰਡ ਦੇ ਨਾਲ ਕੋਈ ਹਿਸਾਬ ਕਿਤਾਬ ਨਹੀਂ ਰਹੂਗਾ, ਸਾਰਿਆਂ ਤੋਂ ਅਲੱਗ ਹੋ ਜਾਓਗੇ। ਵੀ ਵੋਟ ਇੱਕ ਹੀ ਜਗ੍ਹਾ 'ਤੇ ਪਾਉਣੀ ਆ, ਜਿਹਦੇ ਕਰਕੇ ਸਾਡੇ ਪੰਜਾਬੀ ਭਰਾ ਜਿੱਤ ਗਏ, ਨਹੀਂ ਤਾਂ ਜਿੱਤਣ ਦੇ ਕੋਈ ਅਸਾਰ ਨਹੀਂ ਸੀਗੇ ਜਿੰਨੀ ਆਬਾਦੀ ਹੈ ਇਹਨਾਂ ਦੀ। ਇਹਨਾਂ ਦੀਆਂ ਵੋਟਾਂ ਬੰਦ ਹੋਣੀਆਂ ਚਾਹੀਦੀਆਂ ਨੇ, ਰਜਿਸਟਰੀਆਂ ਅਤੇ ਆਧਾਰ ਕਾਰਡ ਬੰਦ ਹੋਣੇ ਚਾਹੀਦੇ ਆ, ਨਹੀਂ ਤਾਂ ਉਹ ਸਾਹਮਣੇ ਦੇਖੋ ਟੈਂਕੀ ਦੀਂਹਦੀ ਹੋਣੀ ਹੈ ਚਿੱਟੀਆਂ। ਇੱਥੇ ਥੋੜ੍ਹੀ ਜਿਹੀ ਜ਼ਮੀਨ ਪਈ ਸੀ ਕਿਸੇ ਦੀ, ਅੱਧਾ ਕੁ ਕਿੱਲਾ ਵੇਚੀ ਆ ਅਤੇ ਭਈਏ ਨੇ ਪਲਾਟ ਖਰੀਦ ਖਰੀਦ ਕੇ ਘਰ ਵੀ ਬਣਾ ਲਿਆ ਐਨ ਵਧੀਆ ਵਧੀਆ, ਅਤੇ ਆਪਣੇ ਲੋਕ ਬਾਹਰ ਜਾ ਕੇ ਧੱਕੇ ਖਾਂਦੇ ਆ। ਆਪਣਾ ਪੰਜਾਬ ਆਪਾਂ ਨੂੰ ਆਵਾਜ਼ਾਂ ਮਾਰਦਾ, ਪਰ ਆਪਾਂ ਪੰਜਾਬ ਦੀ ਸੁਣ ਨਹੀਂ ਰਹੇ।
ਖਤਮ ਹੋ ਰਿਹਾ ਪੰਜਾਬ ਹੌਲੀ ਹੌਲੀ। ਜੇ ਤੁਹਾਨੂੰ ਵੀਡੀਓ ਤੁਹਾਡੇ ਮਨ ਨੂੰ ਲੱਗੀ ਹੋਵੇ ਤਾਂ ਕਿਰਪਾ ਕਰਕੇ ਪਿੰਡਾਂ ਵਾਲਿਆਂ ਤੱਕ ਜਾਂ ਬਾਹਰ ਬੈਠੇ ਲੋਕਾਂ ਤੱਕ ਆਪਣੀ ਵੀਡੀਓ ਸ਼ੇਅਰ ਕਰ ਦਿਓ ਅਤੇ ਆਪਣਾ ਯੋਗਦਾਨ ਪਾਓ ਪੰਜਾਬ ਨੂੰ ਬਚਾਉਣ ਦੇ ਵਿੱਚ। ਜੇ ਕਿਸੇ ਇੱਕ ਦੋ ਬੰਦਿਆਂ ਕੋਲ ਵੀ ਗੱਲ ਚਲੇ ਜਾਵੇ, ਬਾਹਰ ਬੈਠਿਆਂ ਵਾਲਿਆਂ ਕੋਲ, ਤਕੜੇ ਬੰਦਿਆਂ ਕੋਲ, ਬਈ ਪੰਜਾਬ 'ਚ ਤੁਸੀਂ ਦਸਵੰਧ ਤਾਂ ਕੱਢਦੇ ਹੀ ਹੋ ਗੁਰੂਆਂ ਦੇ ਨਾਂ 'ਤੇ, ਪੰਜਾਬ ਦੇ ਨਾਂ 'ਤੇ ਵੀ ਦਸਵੰਧ ਕੱਢੋ, ਜ਼ਮੀਨਾਂ ਲੈ ਕੇ ਛੱਡੋ। ਜੇ ਇੱਥੇ ਜ਼ਮੀਨਾਂ ਲਓਗੇ ਤੁਹਾਨੂੰ ਘਾਟਾ ਨਹੀਂ ਹੋਣਾ। ਹੁਣ ਜੋ ਇਸ ਟਾਈਮ ਰੇਟ ਚੱਲ ਰਿਹਾ, ਇਸ ਤੋਂ ਥੱਲੇ ਰੇਟ ਨਹੀਂ ਹੋਣੇ, ਇਸ ਤੋਂ ਉੱਪਰ ਰੇਟ ਜਾਣੇ ਆ, ਕਿਉਂਕਿ ਪੰਜਾਬ 'ਚ ਜ਼ਮੀਨ ਘੱਟ ਬਚੀ ਹੈ। ਅਤੇ ਨੰਬਰ 2 'ਤੇ ਪੰਜਾਬ 'ਚ ਜ਼ਮੀਨ ਘੱਟ ਬਚੀ ਹੈ, ਨੰਬਰ 2 'ਤੇ ਹਾਈਵੇਜ਼ ਬਣ ਰਹੇ ਨੇ ਅਤੇ ਸਟੀਲ ਪਲਾਂਟ ਲਵਾ ਰਹੇ ਆ, ਜਿਹਦੀ ਲੋੜ ਨਹੀਂ ਸੀ ਪੰਜਾਬ ਨੂੰ। ਇੰਡਸਟਰੀ ਦੀ ਲੋੜ ਤਾਂ ਸੀਗੀ ਨਹੀਂ ਪੰਜਾਬ ਨੂੰ। ਰਾਜਸਥਾਨ ਵਰਗੇ ਇਲਾਕੇ 'ਚ ਹੁੰਦੀ ਇੰਡਸਟਰੀ, ਕਿਉਂਕਿ ਉੱਥੇ ਕੁਛ ਫਸਲ ਨਹੀਂ ਹੁੰਦੀ। ਇੱਥੇ ਤਾਂ ਵਧੀਆ ਉਪਜਾਊ ਜ਼ਮੀਨਾਂ ਵੇਚ ਵੇਚ ਕੇ ਫੈਕਟਰੀਆਂ ਦੇ ਥੱਲੇ ਦੱਬੀਆਂ ਗਈਆਂ। ਅਤੇ ਇਸ ਲਈ ਮੈਂ ਬਾਹਰਲੇ ਲੋਕਾਂ ਨੂੰ ਕਹਿ ਰਿਹਾ ਵੀ ਦੁਬਾਰਾ 'ਤੇ ਇੱਥੇ ਜ਼ਮੀਨ ਖਰੀਦੋ, ਪੰਜਾਬ ਨੂੰ ਆਪਦੇ ਕਬਜ਼ੇ 'ਚ ਲਓ, ਨਹੀਂ ਤਾਂ ਖਾਲਿਸਤਾਨ ਬਣਨਾ ਵੀ ਭੁੱਲ ਜਾਓ। ਅਤੇ ਪਹਿਲਾਂ ਜ਼ਮੀਨ ਹੋਣੀ ਚਾਹੀਦੀ ਹੈ। ਹਰ ਇੱਕ ਧਰਮ ਨੂੰ ਆਪਦੀ ਹੋਂਦ ਦੇ ਲਈ ਜ਼ਮੀਨ ਜ਼ਰੂਰੀ ਹੈ, ਬਈ ਮੈਂ ਇਸ ਧਰਤੀ 'ਤੇ ਜੰਮਿਆ ਹੋਇਆ। ਅਤੇ ਪਰ ਹਿੰਦੂਆਂ ਕੋਲ ਆਪਦਾ ਦੇਸ਼ ਹੈ, ਈਸਾਈਆਂ ਕੋਲ ਅਤੇ ਮੁਸਲਮਾਨਾਂ ਕੋਲ ਆਪਦੇ ਦੇਸ਼ ਨੇ, ਸਿੱਖਾਂ ਕੋਲ ਕੋਈ ਦੇਸ਼ ਨਹੀਂ ਜਿਹਨੂੰ ਆਪਦਾ ਕਹਿ ਸਕਦਾ, ਕਿਉਂਕਿ ਸਾਡੇ ਬੰਦੀ ਸਿੰਘ ਕਿੰਨਾ ਚਿਰ ਤੋਂ ਜੇਲ੍ਹਾਂ ਵਿੱਚ ਕੈਦ ਨੇ, ਸਜ਼ਾਵਾਂ ਭੁਗਤ ਚੁੱਕੇ ਨੇ, ਫਿਰ ਵੀ ਨਹੀਂ ਛੱਡੇ ਗਏ। ਸਾਡੇ MP Amritpal Singh ji ਅਤੇ ਉਹਨਾਂ ਦੇ ਸਾਥੀ ਬਿਨਾਂ ਕਿਸੇ ਗੱਲ ਤੋਂ ਅੰਦਰ ਕਰਤਾ, ਅਤੇ ਜਿਹੜੇ ਬਲਾਤਕਾਰੀ ਨੇ ਬਾਹਰ ਘੁੰਮਦੇ ਨੇ। ਪੰਜਾਬੀ ਵੀਰੋ, ਆਪਾਂ ਆਪਣੇ ਪੰਜਾਬ ਨੂੰ ਆਪ ਹੀ ਬਚਾ ਸਕਦੇ ਹਾਂ। ਸਰਕਾਰਾਂ ਤਾਂ ਖਾਣ ਵਾਸਤੇ ਤੁਲੀਆਂ ਹੋਈਆਂ ਨੇ, ਖਤਮ ਕਰ ਰਹੀਆਂ ਨੇ ਪੰਜਾਬ ਨੂੰ ਸਰਕਾਰਾਂ। ਅਤੇ ਆਹ ਸਾਹਮਣੇ ਮੁਹੱਲਾ ਕਲੀਨਿਕ ਆ। 5 ਸਾਲ ਪਹਿਲਾਂ ਇਹਦੀ ਬਿਲਡਿੰਗ ਇੰਨੀ ਵਧੀਆ ਮਟੀਰੀਅਲ ਨਾਲ ਬਣੀ ਸੀਗੀ, ਇੱਟਾਂ, ਸੀਮੈਂਟ। ਭਗਵੰਤ ਮਾਨ ਸਰਕਾਰ ਆਈ, ਉਹਨੇ ਢਾਹ ਤੀ। ਡਿਸਪੈਂਸਰੀ ਸੀਗੀ, 5 ਸਾਲ ਪਹਿਲਾਂ ਨਵੀਂ ਬਣੀ, ਅਤੇ ਢਾਹ ਕੇ ਐਨ ਜਦ ਦੇਖਿਆ ਮੈਂ, ਸਰੀਆ ਐਨ ਨਵੇਂ ਵਰਗਾ ਨਿਕਲਦਾ ਸੀ, ਇੱਟਾਂ ਨਵੀਆਂ ਵਰਗੀਆਂ, ਚੱਕ ਕੇ ਕਬਾੜੀਆ ਪ੍ਰਵਾਸੀ ਠੇਕੇ ਲੈਂਦਾ ਉਹ। JCB ਮਸ਼ੀਨਾਂ ਨੇ ਉਹਦੇ ਕੋਲ, ਟਰੈਕਟਰ ਨੇ, ਅਤੇ ਉਹਨੇ ਢਾਹ ਕੇ ਸਾਰਾ ਮਾਲ ਲੈ ਗਿਆ ਆਪਦੇ ਕੋਲ ਠੇਕਾ ਲੈ ਕੇ, ਅਤੇ ਉੱਥੋਂ ਠੀਕ ਕਰਕੇ ਵੇਚ ਦਊਗਾ, ਪੈਸਾ ਪ੍ਰੋਫਿਟ ਹੋ ਜਾਊਗਾ ਉਹਨੂੰ।
ਤੇ ਭਗਵੰਤ ਮਾਨ ਨੇ ਆਹ ਡੱਬਾ ਜਿਹਾ ਬਣਾਤਾ ਥਰਮੋਕੋਲ ਜਿਹੇ ਦਾ, ਇਹ ਮਸਾਂ ਹੀ 5 ਸਾਲ ਤੱਕ ਚੱਲਣਾ ਕਿ ਨਹੀਂ ਚੱਲਣਾ ਪਤਾ ਨਹੀਂ, ਪਰ ਜਿਹੜਾ ਪਹਿਲਾਂ ਸੀਗਾ ਉਹ 100 ਸਾਲ ਤੱਕ ਚੱਲਣ ਵਾਲੀ ਇਮਾਰਤ ਸੀਗੀ। ਸਰਕਾਰਾਂ ਸਾਡਾ ਪੈਸਾ ਖਰਾਬ ਕਰਕੇ ਬਰਬਾਦ ਕਰ ਰਹੀਆਂ ਨੇ ਅਤੇ ਪੰਜਾਬ ਨੂੰ ਕਰਜ਼ਾਈ ਕਰ ਰਹੀਆਂ ਨੇ। ਸਾਹਮਣੇ ਮੇਰੇ ਤਾਏ ਦਾ ਘਰ ਆ, ਜਿੱਥੇ ਬਾਜ ਜਿਹਾ ਲੱਗਿਆ ਹੋਇਆ ਟੈਂਕੀ ਦੇ ਉੱਪਰ। ਅਤੇ ਬਾਕੀ ਆ ਸਾਰੇ ਕੁਆਟਰ ਹੀ ਕੁਆਟਰ ਨੇ, ਵਿਚਾਲੇ ਅਸੀਂ ਬੈਠੇ ਹਾਂ। ਸਾਡਾ ਹਰਿਆ ਭਰਿਆ ਪਿੰਡ ਹੁੰਦਾ ਸੀਗਾ। ਇੱਧਰਲੇ ਪਾਸੇ ਮੋਟਰ ਹੁੰਦੀ ਸੀ, ਘਰੋਂ ਮੋਟਰ ਦਿਖ ਜਾਂਦੀ ਸੀ, ਪਰ ਅੱਜ ਉੱਧਰ ਜਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਜਿੱਥੇ ਆਪਾਂ ਸਾਰਾ ਬਚਪਨ ਗੁਜ਼ਾਰਿਆ ਉਹ ਜਗ੍ਹਾ ਪ੍ਰਵਾਸੀ ਆ ਜਾਣ ਤਾਂ ਦਿਲ ਨਹੀਂ ਕਰਦਾ ਜਾਣ ਨੂੰ। ਕਿਰਪਾ ਕਰਕੇ ਜੇ ਪੰਜਾਬ ਨੂੰ ਪਿਆਰ ਕਰਦੇ ਹੋ, ਬਚਾਉਣਾ ਚਾਹੁੰਦੇ ਹੋ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੰਜਾਬ ਨੂੰ ਬਚਾਉਣ 'ਚ ਯੋਗਦਾਨ ਪਾਓ ਅਤੇ ਬਾਹਰਲੇ ਲੋਕਾਂ ਨੂੰ ਪਤਾ ਲੱਗ ਸਕੇ ਪੰਜਾਬ 'ਚ ਕੀ ਹੋ ਰਿਹਾ। ਕਿਰਪਾ ਕਰਕੇ ਇੰਨੀ ਹੈਲਪ ਕਰ ਦਿਓ। ਪਤੰਗ ਝੜਨ ਲੱਗ ਗਏ, ਚੜ੍ਹਨ ਲੱਗ ਗਏ ਅਤੇ ਗੁਰਦੁਆਰੇ ਦੀ ਉਹ ਗੁੰਮਟੀ ਸਾਫ਼ ਹੋ ਗਈ ਮੀਂਹ ਕਰਕੇ, ਜਿਹੜੀ ਚਾਰ ਕਣੀਆਂ ਪਈਆਂ।
ਅੱਜ ਨਿਸ਼ਾਨ ਸਾਹਿਬ ਦਾ ਆ। ਉਹ ਵੀ ਦੇਖ ਲਾ, ਨਿਸ਼ਾਨ ਸਾਹਿਬ ਵੀ ਅੱਜ ਬਦਲਤਾ।
ਇਹ ਅੱਜ ਬਦਲਿਆ
ਹਾਂ, ਅੱਜ ਅਖੰਡ ਪਾਠ ਰਖਾਇਆ ਗੁਰਦੁਆਰੇ, ਪਰਸੋਂ ਨੂੰ ਭੋਗ ਆ।
ਕਿ ਕਿਹੜੇ ਗੁਰੂਆਂ ਦਾ?
ਹੁਣ ਹੁੰਦਾ ਨੀ ਕਿਹੜਾ ਕਿਹੜੇ ਬਾਬਾ ਜੀ ਦਾ ਹੁੰਦਾ ਅੱਜ ਕੱਲ੍ਹ ਪਾਠ ਰਖਾਉਂਦੇ ਹੁੰਦੇ ਆ।
ਤੇ ਆਹ ਦੇਖ ਲਾ, ਨਿਸ਼ਾਨ ਸਾਹਿਬ ਤਾਂ ਬਦਲਤਾ,
ਖੰਡ ਪਾਠ ਰਖਾਇਆ ਅੱਜ ਸਵੇਰੇ ਵੀ ਬੋਲਿਆ ਸੀਗਾ ਬਾਬਾ ਜੀ ਨੇ ਵੀ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ।
ਕਲਰ ਦੂਜਾ। ਮੈਂ ਤਾਂ ਸੋਚਦਾ ਸੀ ਵੀ ਕਿਤੇ ਦੂਜਾ ਕਲਰ ਹੀ ਨਾ, ਜਿਹੜਾ ਪਹਿਲਾਂ ਚੜ੍ਹਾਉਂਦੇ ਸੀਗੇ ਉਹੀ ਨਾ ਚੜ੍ਹਾ ਦੇਣ, ਪਰ ਹੁਣ ਪਤਾ ਨਹੀਂ ਇਹਦੇ ਪਿੱਛੇ ਕੀ ਰਾਜ ਆ ਵੀ ਵਸਤਰ ਦਾ ਰੰਗ ਬਦਲਿਆ।
ਤਾਂ ਚੜਾਇਆ। ਇਹ ਪਤਾ ਨੀ ਅੱਗੇ ਉਹ ਕਿੰਨਾ ਚਿਰ ਚੱਲਦਾ ਰਿਹਾ ਵਿੱਚ ਤੋਂ ਪੁੱਛ ਕੇ ਐਵੇਂ ਵੀ ਕਹਿੰਦੇ ਸੀ ਵੀ ਕਿਹੜਾ ਹੋਣਾ ਚਾਹੀਦਾ ਦੱਸੋ। ਨੇਵੀ ਬਲੂ ਜਿਹਾ ਕਹਿੰਦੇ ਸੀ ਜਾਂ ਉਹੀ ਜਿਹੜਾ ਪਹਿਲਾਂ ਸੰਤਰੀ ਹੁੰਦਾ ਸੀ ਜਾਂ ਇਹ ਕਹਿੰਦੇ ਕੇਸਰੀ। ਫਿਰ ਇਹ ਕਰਤਾ ਸੀ।